ਸਭ ਤੋਂ ਪਹਿਲਾਂ ਮੈਂ ਸਾਰੇ ਪੰਜਾਬ ਦੇ ਵੋਟਰਾਂ ਨੂੰ ਅਪੀਲ ਕਰਦਾਗਾ ਕਿ ਅੱਜ ਦੇ ਦਿਨ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਵੋਟਾਂ ਪਾਉਣ ਦੇ ਲਈ ਆਪਣੇ ਆਪਣੇ ਘਰਾਂ ਤੋਂ ਨਿਕਲੋ ਔਰ ਲੋਕਤੰਤਰ ਨੂੰ ਜਿਹੜਾ ਮਜ਼ਬੂਤ ਕਰੋ, ਕਿਉਂਕਿ ਪੰਚਾਇਤੀ ਰਾਜ ਦੇ ਅੰਦਰ ਪੰਚਾਇਤ ਸਮਿਤੀਆਂ ਦੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਬਹੁਤ ਇੰਪੋਰਟੈਂਟ ਰੱਖਦੀਆਂ ਨੇਗੀਆਂ। ਇਹਨਾਂ ਕੋਲੇ ਬਹੁਤ ਅਧਿਕਾਰ ਹੁੰਦੇ ਨੇਗੇ, ਆਪਣੇ ਫੰਡ ਹੁੰਦੇ ਨੇਗੇ, ਡਿਵੈਲਪਮੈਂਟ ਕਰਾ ਸਕਦੀਆਂ ਨੇਗੀਆਂ। ਸੋ ਬਿਲਕੁਲ ਸਾਰਿਆਂ ਨੂੰ ਮੇਰੀ ਇਹੀ ਅਪੀਲ ਆ ਕਿ ਸ਼ਾਂਤੀਪੂਰਵਕ ਰਹਿ ਕੇ ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਪੈਣੀਆਂ ਚਾਹੀਦੀਆਂ ਨੇਗੀਆਂ। ਕਿਸੇ ਨੂੰ ਵੀ ਲੜਨਾ ਨਹੀਂ ਚਾਹੀਦਾ, ਝਗੜਨਾ ਨਹੀਂ ਚਾਹੀਦਾ, ਬਲਕਿ ਆਪਸੀ ਪ੍ਰੇਮ ਪਿਆਰ ਜਿਹੜਾ ਉਹ ਕਾਇਮ ਰੱਖਣਾ ਚਾਹੀਦਾ ਔਰ ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ, ਆਪਦੇ ਬੱਚਿਆਂ ਦੀ ਪੜ੍ਹਾਈ ਨੂੰ ਦੇਖਦੇ ਹੋਏ, ਉਹਨਾਂ ਦੇ ਚੰਗੇ ਭਵਿੱਖ ਦੇ ਲਈ ਜਿਹੜੀ ਆ ਤੁਸੀਂ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਵੋਟਾਂ ਪਾਓ।
ਤੁਹਾਡੀ ਵੋਟ ਸਰ ਕਿੱਥੇ ਬਣੀ ਹੋਈ ਹੈ ਤੇ ਅੱਜ ਵੋਟ
ਮੇਰੀ ਵੋਟ ਮੇਰੇ ਪਿੰਡ ਚੀਮੇ ਬਣੀ ਹੋਈ ਆ। ਮੈਂ ਵੋਟ ਜਿਹੜੀ ਆਪਣੀ ਉਹ ਕਾਸਟ ਕੀਤੀ ਆ, ਪਾ ਦਿੱਤੀ ਆ। ਸੋ ਮੇਰਾ ਦੂਸਰੇ ਸਾਰੇ ਵੋਟਰਾਂ ਨੂੰ ਵੀ ਅਪੀਲ ਆ ਕਿ ਸਾਰੇ ਜਣੇ ਇਸ ਲੋਕਤੰਤਰ ਦੇ ਤਿਉਹਾਰ ਦੇ ਵਿੱਚ ਆਪਣਾ ਹਿੱਸਾ ਪਾਓ, ਲੋਕਤੰਤਰ ਨੂੰ ਮਜ਼ਬੂਤ ਕਰੋ।
ਜਿਹੜੇ ਮੁੱਦੇ ਜਿਹੜੇ ਕਿ ਪਿੰਡਾਂ ਦੇ ਵਿੱਚ ਤੁਸੀਂ ਸਮਝਦੇ ਹੋ ਵੀ ਚਾਰ ਸਾਲ ਹੋ ਚੁੱਕੇ ਨੇ, ਉਹ ਲੇਖਣ ਨੂੰ ਲੋਕ ਵੋਟ ਪਾਉਣ ਤੁਹਾਡੀ ਪਾਰਟੀ ਨੂੰ ਤੇ ਬਾਕੀ ਵਿਰੋਧੀ ਕਿਤੇ ਖੜੇ ਨੇ?
ਦੇਖੋ, ਲੋਕ ਪਿਛਲੇ ਤਿੰਨ ਸਾਲ ਦੇ ਕੀਤੇ ਕੰਮਾਂ ਦਾ ਐਨਾਲਿਸਿਸ ਕਰ ਰਹੇ ਨੇਗੇ। ਅਸੀਂ ਜਾ ਰਹੇ ਹਾਂ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਗਾ, ਖਾਸ ਕਰਕੇ ਚਾਹੇ ਉਹ ਖੇਤਾਂ ਦੇ ਪਾਣੀ ਦੀ ਗੱਲ ਕਰੀਏ, ਬਿਜਲੀ ਦੀ ਗੱਲ ਕਰੀਏ, ਚੰਗੇ ਸਕੂਲਾਂ ਦੀ ਗੱਲ ਕਰੀਏ, ਪਲੇਗਰਾਊਂਡ ਦੀ ਗੱਲ ਕਰੀਏ, ਭ੍ਰਿਸ਼ਟਾਚਾਰ ਦੇ ਖਾਤਮੇ ਦੀ ਗੱਲ ਕਰੀਏ, ਔਰ ਇਹ ਸਾਰੀਆਂ ਗੱਲਾਂ ਲੋਕ ਆਪ ਚਰਚਾ ਕਰਦੇ ਨੇ। ਸੋ ਬਿਲਕੁਲ ਪਾਰਟੀ ਜਿਹੜੀ ਆ ਵੱਡੇ ਮਾਰਜਨ ਦੇ ਨਾਲ ਇਹ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰੇਗੀ।